ਕੱਲੇ ਪਰੌਂਠੇ ਲੈ ਕੇ ਧਰਤੇ, ਦਹੀਂ ਤਾਂ ਲਿਆ ਦੋ, ਕੱਲੇ ਪਰੌਂਠੇ ਲਿਆ ਤੇ ਤੇਰੀ ਲੈ ਆ ਯਾਰ ਰਾਇਤਾ ਆ ਯਾਰ, ਧੱਕਾ ਨਹੀਂ ਕਰੀ ਜਾਂਦੇ ਸਾਡੇ ਨਾਲ। ਆ ਦੇਖੀ ਆ ਯਾਰ, ਧੱਕਾ ਹੀ ਕਰਕੇ ਸਾਡੇ ਨਾਲ।
ਬਾਕੀ ਖੁਸ਼ ਰਹੋ।
ਹਾਂ ਵੀ ਮਿੱਤਰੋ, ਅੱਜ ਆਪਾਂ ਲਤਾ ਮੋਟਰਸਾਈਕਲ। ਓਕੇ ਆ ਕੰਮ ਇਹ ਠੀਕ ਆ। ਜਾਓ ਹੁਣ, ਮੇਰੇ ਵਾਲੀ ਵੀ ਕਰਨੀ ਹੁਣ।
ਉਹ ਆਇਆ।
ਆ ਜਾਓ। ਬਾਕੀ ਮੋਟਰਸਾਈਕਲ ਇੱਥੇ ਬਹੁਤ ਘੈਂਟ ਘੈਂਟ ਆ ਤੇ ਟਾਈਮ ਸਾਨੂੰ ਮਿਲਿਆ ਨਹੀਂਗਾ। ਇਹਦੇ ਨਾਲ। ਚਲੋ ਵੀ ਮਿੱਤਰੋ, ਆ ਆਪਣਾ ਮੋਟਰਸਾਈਕਲ ਆਹ ਬਾਈ ਆਪਣਾ। ਠੀਕ ਹੈ, ਆ ਲੈ ਤੇ ਬਣਾਈ ਜਾਗਾ।
ਬੋਲਿਆ ਤਾਂ ਮੇਰੇ ਤੋਂ ਜਾਣਾ ਨਹੀਂ, ਹਟ ਲੈ, ਬੋਲ ਤੂੰ ਆਪੇ ਲੈ ਕਿ ਤੂੰ ਬੋਲੇਗਾ ਬਈ।
ਮੈਂ ਵੀ ਕੈਮਰੇ ਨਾਲ ਭਰਾਵਾ।
ਸਟਾਰਟਿੰਗ।
ਹਾਂ ਵੀ ਮਿੱਤਰੋ, ਹੁਣ ਆਪਾਂ ਲੈ ਲਿਆ ਮੋਟਰਸਾਈਕਲ ਹਨਾ। ਪਹਿਲਾਂ ਲੈਤਾ ਨਹੀਂ ਸੀ ਮੈਂ, ਤਾਂ ਨਹੀਂ ਬਲੌਗ ਬਣਾਇਆ। ਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਫੋਟੋ ਵਗੈਰਾ ਕਰ ਲਏ ਹਨਾ। ਤੇ ਡੈਡੀ ਵਰਗੇ ਸੈੱਟ ਆ ਪੂਰੇ ਹਨਾ। ਡੈਡੀ ਓਕੇ ਆ ਜਮਾ। ਡੈਡੀ ਕਹਿੰਦਾ ਕੱਲ ਗੱਲ ਕਰਾਂਗੇ, ਇੱਕ ਇੱਕ ਅੱਜ ਠੇਕੇ ਟੁੱਕਿਆ। ਡੈਡੀ ਕਹਿੰਦਾ
31 ਮਾਰਚ ਆ ਕਹਿੰਦੇ।
31 ਮਾਰਚ ਆ ਕਹਿੰਦੇ, ਨਿਕਲਿਆ ਆਇਆ ਕਹਿੰਦੇ ਚੋਬਰ ਦਾ।
ਆ ਜਾਂਦਾ ਚੋਬਰ।
ਚੱਕ ਬਈ ਮੁੰਡੇ ਦੀ ਸਮੈਲ ਚੈੱਕ ਕਰੋ ਕਹਿੰਦੇ।
ਲਾ ਕੇ ਆਉਣੇ ਆ।
ਬਾਕੀ ਤੁਹਾਨੂੰ ਹਨੇਰਾ ਦੇਖ ਲਓ ਕਿੰਨਾ ਹੋ ਗਿਆ ਮਿੱਤਰੋ ਹਨਾ। ਆਪਣੇ ਤਾਂ ਰੈਡੀ ਆਈ ਜਾਂਦਾ, ਬਾਕੀ ਅਜੇ ਆਪਣੇ ਵਾਲੇ ਤਾਂ ਆਈ ਜਾਂਦਾ ਮਿੱਤਰੋ। ਤੇ ਕੰਦਰ ਵਾਲਾ ਉਹ ਆ ਗਿਆ। ਪਰ ਹੁਣ ਚੱਲਿਆ ਰਾਈਡ ਲੈਣ ਕਹਿੰਦੇ ਫਸਟ ਮੋਟਰਸਾਈਕਲ ਦੀ ਨਵੇਂ ਦੀ ਜਮਾ। ਓਕੇ, ਮੇਰਾ ਤਾਂ ਬਾਬਾ ਹੋ ਗਿਆ ਨਾ ਡੈਡੀ ਯਾਰ। ਬਾਕੀ ਆ ਹੈਗਾ ਮਾਨ ਬਜਾਜ ਵਾਲਾ, ਉਹ ਆਪਾਂ ਕੱਲ ਨੂੰ ਲਾ ਦਾਂਗੇ ਡੈਡੀ, ਕੱਲ ਨੂੰ ਆਉਣਾ ਹੈਗਾ, ਨਾਲੇ ਕਾਪੀ ਕੂਪੀ ਲੈ ਕੇ ਜਾਵਾਂਗੇ, ਠੀਕ ਹੈ ਨਾ। ਵਾਹਵਾ ਦੂਰ ਵਗ ਗਿਆ ਨਾ, ਮੇਰਾ ਕਾਫੀ ਹੋ ਗਿਆ ਆਪਾਂ ਨੂੰ ਡੈਡੀ ਯਾਰ।
ਮੋਟਰਸਾਈਕਲ ਕੋਲ ਚਾਰ ਹੋ ਜਾਣਗੇ।
ਹੋਰ
ਚਾਰੇ ਨਾ ਕੋਈ ਕਿੰਨਾ ਟਾਈਮ ਲਾਊ ਯਾਰ ਕਾਕੇ ਉਹ।
ਚੋਬਰ ਕਹਿੰਦੇ ਪਾਤਾ ਗਿਰ, ਕਹਿੰਦੇ ਅਜੇ ਕਹਿੰਦੇ ਪੰਜ ਮਾਰੇ ਗਿਰ ਪਾਏ ਨਹੀਂ। ਚੋਬਰ ਗਿਆ ਵੇ ਮਿੱਤਰੋ, ਚੱਕੋ ਬਈ। ਐ ਐ ਕਿਵੇਂ ਲੱਗਿਆ ਫਿਰ?
ਘੈਂਟ।
ਓਕੇ ਜਮਾ ਕੰਮ।
ਘੈਂਟ ਹੈ।
ਰਹਿਣਾ ਹੀ ਫਿਰ ਹੀ ਆਪਣੀ ਗੱਲਬਾਤ।
ਪੂਰਾ ਓਕੇ।
ਐ ਚੋਬਰ ਨੇ ਕਹਿੰਦੇ ਮੋੜ ਦਾ ਇੱਕ ਲੱਤ ਦੀ ਇਹ ਆ ਗਿਆ ਚੋਬਰ ਕਹਿੰਦੇ।
ਠੇਕੇ ਦੇ
ਟੁੱਟਿਆ ਨਾ ਠੇਕੇ ਫਿਰ ਹੁਣ ਆ ਗਿਆ। ਐ ਐ ਐ ਆਇਆ ਕਹਿੰਦੇ ਚੋਬਰ।
ਆਇਆ।
ਠੀਕ ਹੈ ਜੀ।
ਓਕੇ ਡੈਡੀ, ਠੀਕ ਹੈ, ਰੰਗ ਵੀ ਸੋਹਣਾ ਯਾਰ।
ਰੰਗ ਵੀ ਸੋਹਣਾ ਲੱਗਦਾ। ਮੋਟਰਸਾਈਕਲ ਸੋਹਣਾ ਲੱਗਦਾ।
ਬਾਕੀ ਮੈਨੂੰ ਤਾਂ ਬਲੈਕ ਪਸੰਦ ਆ, ਤਾਂ ਕਰਕੇ ਮੈਂ ਤਾਂ ਬਲੈਕ ਹੀ ਲੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਏਜੰਸੀ ਤੇ ਮੋਟਰਸਾਈਕਲ ਚੈੱਕ ਕਰ ਲਓ, ਜਿਹਨੇ ਲੈਣਾ ਹੋਇਆ ਤਾਂ ਇੱਥੇ ਆ ਜਾਓ। ਕਹਿੰਦੀ ਬਾਈ ਰਾਜੂ, ਜਿਹਨੇ ਬਈ ਲੈਣਾ ਤੇ ਮਾਨ ਬਾਈ ਵਰਗਿਆਂ ਨਾਲ ਕਰ ਲਓ ਕੰਟੈਕਟ। ਤੇ ਬਾਕੀ ਕੰਮ ਤਾਂ ਹੈਗਾ ਬਾਈ ਵਰਗਿਆਂ ਦਾ ਇੱਕ ਨੰਬਰ। ਚਲੋ ਵੀ ਮਿੱਤਰੋ, ਆਇਓ ਹੁਣ ਤੁਹਾਨੂੰ ਉੱਤੇ ਦਿਖਾ ਕੇ ਲਿਆਉਂਦੇ ਸ਼ੋਰੂਮ 'ਚ। ਬਾਕੀ ਆਹ ਬੰਦੇ ਤੁਸੀਂ ਜਾਣਦੇ ਆ, ਇੱਥੇ ਆ ਜਾਓ ਤੇ ਮੋਟਰਸਾਈਕਲ ਲੈ ਜਾਓ। ਨੇਰਾ ਨੂੰ ਨੇਰਾ ਬਾਵਾ ਹੋ ਗਿਆ ਨਾ ਬਾਈ ਆਪਾਂ ਨੂੰ ਵੀ।
ਕੋਈ ਨਹੀਂ।
ਚਲੋ ਵੀ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਘੈਂਟ ਘੈਂਟ ਮੋਟਰਸਾਈਕਲ। ਚੈੱਕ ਕਰ ਲਓ ਮਿੱਤਰੋ। ਉਹ ਕਿਹੜਾ ਬਈ ਅਵੈਂਜਰ ਵਾਲਾ ਨਾ ਉਹ ਕਿਹੜਾ? ਠੀਕ ਹੈ, ਆਹ ਸੀਐਨਜੀ ਤੇ ਚੱਲਦਾ ਨਾ ਇਹ ਵਾਲਾ। ਬਾਕੀ ਸਾਰੇ ਆਹ ਚੈੱਕ ਕਰ ਲਓ ਐਕਟਿਵਾ। ਠੀਕ ਹੈ ਮਿੱਤਰੋ। ਹਾਂਜੀ ਹਾਂ ਵੀ ਮਿੱਤਰੋ, ਹੁਣ ਆਪਾਂ ਲੈਣ
ਕਾ ਦੇ
मेरे ना कल एक दिन में घूम लिया जोधपुर, एक दिन में घूमे
ਲੱਗਿਆ ਮਠਿਆਈ। ਹੁਣ ਆਪਾਂ ਚੱਲਣਾ ਸੋਨੂੰ ਵਰਗਾ ਕੋਲੇ, ਠੀਕ ਹੈ। ਤੇ ਆਪਾਂ ਕਰਾ ਲਿਆ ਮਿਕਸ ਡੱਬਾ ਕਰਾ ਲਿਆ ਬਾਈ।
ਓਕੇ
ਓਕੇ
किधर करो गलती तो कितना घूम लिया।
ਚੱਕੋ ਮਿੱਤਰੋ, ਕੁਆਲਿਟੀ ਚੈੱਕ ਕਰੋ
मैं बिश्नोई धर्मशाला में रुका जोधपुर में है नहीं, रतनाड़ा
ਬਈ। ਚਲਾਉਣ 'ਚ ਤਾਂ ਮਲਾਈ ਵਰਗੇ ਮੋਟਰਸਾਈਕਲ।
ਓਕੇ ਬਈ,
ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਵਿਊ ਹਨਾ। ਓਕੇ ਨਾ ਜਮਾ?
रतनाड़ा में रुका मैं।
ਠੀਕ ਹੈ। ਡੈਡੀ ਕਿਹਦਾ? ਡੈਡੀ ਬਾਹਰ ਆ?
ਡੈਡੀ ਬਾਹਰ ਆ।
ਬੜਾ ਡੈਡੀ ਨਹੀਂ, ਡੈਡੀ ਨੂੰ ਵੀ ਮਾੜਾ ਕਰੀ ਹੈਗੀ। ਹਾਂ ਡੈਡੀ, ਕੀ ਕਹਿੰਦੇ ਆ? ਉਹਦਾ ਕੌਣ ਨਹੀਂ, ਮੈਂ ਤਾਂ ਮੋਟਰਸਾਈਕਲ ਦੇਖੀ ਰਿਹਾ, ਮੈਂ ਕਿਹਾ ਮਲਾਈ ਵਰਗਾ ਗਾ।
ਹਾਂ ਠੀਕ ਹੈ, ਠੀਕ ਹੈ।
ਹਾਂ ਬਾਈ ਲੈਣ ਲੱਗਿਆ ਸੈਂਪਲ।
ਖੁਸ਼ ਹੈ ਪੁੱਤ?
ਹੁਣ ਤੂੰ ਕੀ ਲੈਣਾ ਮਿੱਤਰਾ?
ਮੈਂ ਤਾਂ ਕੁਛ ਨਹੀਂ ਲੈਣਾ।
ਚੱਕੋ ਵੀ ਕਰਤੇ ਬਾਈ ਨੇ। ਓਕੇ ਬਦਲ ਕਰਤਾ ਆਪਾਂ ਬਾਈ ਨੂੰ।
ਸੈਂਪਲ ਦਿਖਾਈ ਮੜੀ ਨਾ ਬਸ।
ਠੀਕ ਹੈ ਬਾਈ, ਖੁਸ਼ ਆ?
ਆ ਤੇਰੀ ਦੁਕਾਨ ਤੇ ਸਾਰੇ ਵਿਕੀ ਜਾਇਆ ਕਰਨ ਕੱਲ ਨੂੰ,
ਅਸੀਂ ਵੀ ਖੁਸ਼ ਆ, ਅਸੀਂ ਵੀ ਖੁਸ਼ ਆ ਅੱਜ, ਅਸੀਂ ਵੀ ਖੁਸ਼ ਹੀ ਆ ਬਾਈ ਅੱਜ।
ਤੈਨੂੰ ਦੱਸ ਦੇਣਾ ਮੈਂ। ਇੰਸਟਾਗ੍ਰਾਮ ਤੇ ਫੇਮਸ ਹੋਇਆ ਬੰਦਾ ਇਹ।
ਚੱਲੇ ਆਪਾਂ। ਠੀਕ ਹੈ ਬਾਈ, ਓਕੇ ਓਕੇ।
ਓਕੇ ਓਕੇ ਬਾਈ।
ਚਲੋ ਮਿੱਤਰੋ, ਚੱਕ ਲਓ ਬਾਈ ਫਿਰ।
ਲਓ ਜੀ।
ਚਲੋ ਹੁਣ ਆਪਾਂ ਚੱਲੇ ਆ। ਓਕੇ ਬਾਈ, ਓਕੇ।
ਟੀਨਾ।
ਲੈ ਨੀ ਮੇਰਾ ਤੇਲ ਦੋ, ਤੇਲ ਇਹਦੇ ਤੇ ਪਾਉਣਾ ਉਧਰ।
ਲਾਈਟਾਂ ਜਗਾ।
ਬਾਹਰ ਖੋਲ ਦੇ ਬਾਹਰ, ਬਸ।
ਉਹ ਬਾਪੂ ਨਾਲ ਤਾਂ ਲਾ ਲਓ। ਉਹ ਤੋਂ ਚਾਲੇ ਦਾ ਖੜਾ।
ਆਇਆ ਡੈਡੀ, ਉਰੇ ਆ ਤੂੰ ਇੱਥੇ।
ਉਰੇ ਆ
ਇੱਧਰ ਕਰੋ।
ਚਾਨਣ ਪਰ ਮੋਟਰਸਾਈਕਲ ਨਹੀਂ ਦਿਸਣਾ।
ਬੋਤਲ ਜੇਬ 'ਚ ਹੀ ਆ। ਸਾਈਡ ਜਾ ਉਹ ਮੁੱਲ ਦੇ ਆ ਬਲੌਕ ਆ ਬੰਨੇ।
ਖੜ ਜਾ, ਖੜ ਜਾ।
ਉਹਦਾ ਆ ਪੁੱਤ ਨੀ ਉਹ ਟੁੱਟੀ ਸਾਡੇ ਵਾਲਾ ਦਿੰਦੇ ਨਹੀਂ।
ਬਾਈ ਰੱਖ ਲਾ ਮੂੰਹ।
ਬਸ ਠੀਕ ਹੈ।
ਉਹ ਬੜਾ ਉਹ ਵਿਚਾਲੇ।
ਕਿੱਥੇ ਆ? ਉਹ ਨਹੀਂ, ਮੋਟਰਸਾਈਕਲ।
ਅੱਛਾ,
ਲੈ
ਉਹ
ਉਹ ਡੈਡੀ ਖਾ, ਤੂੰ ਖਾ ਯਾਰ।
ਹਾਲੇ ਮੂੰਹ ਮਿੱਠਾ ਦੇ।
ਮਹਾਰਾਜ ਭੈਣੇ ਤੁਹਾਨੂੰ
ਆ ਡੈਡੀ
ਵਧਾਈਆਂ ਮੋਦੀ ਤਾਂ ਤੈਨੂੰ ਦਵਾਂਗੇ।
ਲੈ ਮੇਰੀ ਵੀ ਚੀਜ਼ ਆ।
ਬਾਈ ਨੂੰ ਪਹਿਲਾਂ ਵਾਲਾ ਡੈਡੀ। ਲੈ ਹੋਰ ਖਾ ਲਾ ਬਾਈ, ਕੋਈ ਨਾ।
ਬਸ ਯਾਰ।
ਬਾਈ ਨੂੰ ਹੋਰ ਖਵਾ ਦੇ ਹੋਰ।
ਤਿੰਨ ਮੋਟਰਸਾਈਕਲ ਲੈ ਕੇ ਆਂਦੇ ਆ।
ਇੱਕ ਤੋਤ ਕੇ ਆ ਜਾ ਬਈ, ਲਿਆ ਬੋਤਲ, ਆ ਜਾ ਇੱਧਰ।
ਹਾਂ,
ਨਹੀਂ ਨਹੀਂ ਪੁੱਤ, ਲਾਇਆ ਏਜੰਸੀ ਕਿਸ ਤਰ੍ਹਾਂ ਨਵਾਂ ਬਣ ਜੂਗਾ।
ਉਹ ਕਹਿੰਦਾ 6000 ਸਾਰਾ ਨਵਾਂ। ਹਾਂ ਵੀ ਮਿੱਤਰੋ, ਹੁਣ ਆਪਾਂ ਆ ਗਏ। ਵਧਾਈਆਂ ਬਾਬੀ ਤੈਨੂੰ, ਠੀਕ ਹੈ ਨਾ, ਤੁਹਾਡੇ ਮੋਟਰਸਾਈਕਲ ਹੈਗਾ।
ਤੁਹਾਡੇ ਕੋਲ ਵੀ ਆ ਗਿਆ, ਸਾਡੇ ਕੋਲ ਵੀ ਆ ਗਿਆ।
ਹੋਰ
ਉਹ ਨਹੀਂ ਪੁੱਤ, ਕੋਈ
ਮੰਮੀ ਵਧਾਈਆਂ ਤੈਨੂੰ।
ਗਰੀਬ ਆ ਪੁੱਤ, ਕੋਈ ਚੱਕਰ ਨਹੀਂ।
ਓਏ ਗੋਭੀ ਪਈ ਹੈ।
ਗੋਭੀ ਪਈ ਆ ਕੇ।
ਡੈਡੀ ਵਧਾਈਆਂ ਤੈਨੂੰ।
ਸਵਾ ਵਧਾਈਆਂ ਪੁੱਤ, ਗਰੀਬ ਬੰਦੇ ਆ ਪੁੱਤ ਆਪਾਂ, ਗਰੀਬ ਹਾਂ ਪੁੱਤ, ਗਰੀਬ ਆ ਪੁੱਤ ਆਪਾਂ, ਹਾਂ ਗਰੀਬ ਬੰਦੇ ਆ।
ਓਕੇ ਬਈ, ਓਕੇ ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਹੋਪ ਕਰਦੇ ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਬਾਬੋ ਅੱਜ ਆਪਾਂ ਆਏ ਸੀ ਰਾਇਕੇ ਕਲਾਂ ਤੇ ਆਪਣੇ ਭਰਾ ਨੇ ਕੀਤੀ ਹੈ ਜੀ ਕੈਫੇ। ਤੇ ਜੋ ਤੁਹਾਨੂੰ ਪਤਾ ਹੀ ਹੈ ਨਾ, ਕੈਫੇ 'ਚ ਜਿੱਦਾਂ ਦੇ ਵੀ ਆਨਲਾਈਨ ਕੰਮ ਹੁੰਦਾ ਨਾ, ਆਧਾਰ ਕਾਰਡ ਬਣਾਉਣਾ, ਕੁਛ ਵੀ ਹੈ ਨਾ, ਸਾਰਾ ਕੁਛ ਇੱਥੇ ਉਪਲਬਧ ਆ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਸ਼ਾਪ ਵੀਰੇ ਦੀ। ਚੱਲੀਏ ਫਿਰ ਆਪਾਂ।
ਚਲੋ ਬਈ ਯਾਰ।
ਚਲੋ ਮਿੱਤਰੋ, ਆਹ ਦੇਖ ਲਓ, ਕਿਸੇ ਵੀ ਤਰ੍ਹਾਂ ਦਾ ਆਨਲਾਈਨ ਕੰਮ ਹਨਾ ਆਪਣਾ ਭਰਾ ਕਰਦਾ ਹੈਗਾ। ਠੀਕ ਬਾਈ ਯਾਰ ਬਿਜ਼ੀ ਆ।
ਹੈਲੋ।
ਹੋਰ ਬਾਈ
ਵਧੀਆ। ਹਾਂਜੀ।
ਆਹ ਦੇਖ ਲਓ ਮਿੱਤਰੋ, ਸ਼ਾਪ ਹੈ, ਇੱਥੋਂ ਮੋਬਾਈਲ ਵਾਲਾ ਸਾਰਾ ਸਮਾਨ ਮਿਲ ਜਾਂਦਾ।
ਅਸੀਂ ਇੱਥੇ ਸੀਗੇ
ਤੇ ਬਾਕੀ ਆਨਲਾਈਨ ਆਧਾਰ ਕਾਰਡ ਕੁਛ ਵੀ ਤੁਸੀਂ ਕਰਨਾ ਹਨਾ, ਕਸਟਮਰ ਤੁਸੀਂ ਦੇਖ ਲਓ।
ਤੇ ਰੈਸਟੋਰੈਂਟ ਦੇ
ਤੇ ਬਾਕੀ ਬਾਈ ਦਾ ਨੇਚਰ ਤਾਂ ਬਹੁਤ ਘੈਂਟ ਆ।
ਬਸ ਜਾਂਦੇ ਹੀ ਆ।
ਬਾਕੀ ਇੱਕ ਵਾਰ ਤਾਂ ਸਾਰੇ ਜਣੇ ਜ਼ਰੂਰ ਆਏ ਕਣੀ ਬਾਈ। ਹਾਂ ਵੀ ਮਿੱਤਰੋ, ਰੋਟੀ ਖਾਣ ਨੂੰ ਆਪਾਂ ਨੂੰ ਹੋ ਗਏ ਥੋੜਾ ਲੇਟ। ਤੇ ਚੋਬਰ ਦਿਖਾਣਾ ਤੁਹਾਨੂੰ। ਓਏ ਹੌਲੀ, ਕਿੱਧਰ ਸੱਦ ਲਿਆਂਦਾ ਕਹਿੰਦੇ ਚੋਬਰ। ਹੌਲੀ ਭਰਾਵਾ ਹੌਲੀ।
ਆਹ ਦੇਖੋ ਕਹਿੰਦੇ
ਇਹ ਕਹਿੰਦੇ ਚੋਬਰ
ਆਈ ਦੇ ਆਇਆ।
ਬਈ ਡੈਡ ਪੂਰੀ ਕਰਨੀ ਅੱਜ ਦੀ।
ਅੜੀ ਤੇ ਆਇਆ ਹੋਇਆ।
ਓਏ ਆਹ ਕਿੱਧਰੋਂ ਸੱਦ ਲਿਆ?
ਚਲੋ ਫਿਰ ਆਪਾਂ ਰੋਟੀ ਰੋਟੀ ਖਾ ਲਈਏ, ਭੁੱਖ ਲੱਗੀ ਹੋਈ ਹੈ। ਚੋਬਰ
ਖਾਲਾ ਖਾਲਾ, ਸਾਡੇ ਲਈ ਮਿਲਣਾ ਤੈਨੂੰ ਖੀਰੇ।
ਹੋਰ ਕੀ ਆ। ਹਾਂ ਵੀ ਮਿੱਤਰੋ, ਅੱਜ ਆਪਾਂ ਆਪਣੀ ਮਿਹਨਤ ਨਾਲ ਲੈ ਲਿਆ ਮੋਟਰਸਾਈਕਲ। ਤੇ ਬਾਕੀ ਇਹਨਾਂ ਓਕੇ ਨਾ ਜਮਾ ਕੰਮ ਓਕੇ ਠੀਕ ਆ ਬਾਈ ਜੀ, ਧੰਨਵਾਦ।